ਅੱਜ ਸਵੇਰੇ ਤੜਕਸਾਰ ਹਰੇਕ ਨੂੰ ਝਟਕਾ ਲੱਗਿਆ ਜਦੋਂ ਪਤਾ ਲੱਗਿਆ ਕਿ ਜਸਵਿੰਦਰ ਭੱਲਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਸਭ ਦੇ ਹਰਮਨ ਪਿਆਰੇ, ਹਾਸਿਆਂ ਦੀ ਛਣਕਾਟਾ, ਚਾਚਾ ਚਤਰਾ ਕਹੇ ਜਾਣ ਵਾਲੇ, ਕਈ ਅਜਿਹੀਆਂ ਮਸ਼ਹੂਰ ਫਿਲਮਾਂ ਅਤੇ ਡਾਇਲੋਗਸ ਦੇਣ ਵਾਲੇ ਜਸਵਿੰਦਰ ਭੱਲਾ ਇਸ ਦੁਨੀਆ ਦੇ ਵਿੱਚ ਨਹੀਂ। ਅੱਜ ਸਵੇਰੇ ਤੜਕਸਾਰ 4 ਵਜੇ ਉਹਨਾਂ ਨੇ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਉਹਨਾਂ ਦੇ ਚਾਹਣ ਵਾਲਿਆਂ ਦੀਆਂ ਅੱਖਾਂ ਨਮ ਨੇ ਅਤੇ ਕਿਸੇ ਨੂੰ ਵੀ, ਇੰਡਸਟਰੀ ਤੱਕ ਵੀ ਯਕੀਨ ਨਹੀਂ ਹੋ ਰਿਹਾ ਕਿ ਜਸਵਿੰਦਰ ਭੱਲਾ ਇਸ ਤਰ੍ਹਾਂ ਦੁਨੀਆ ਛੱਡ ਕੇ ਤੁਰ ਗਏ ਨੇ। ਜਸਵਿੰਦਰ ਭੱਲਾ ਆਪਣੀ ਕਾਮੇਡੀ ਸਦਕਾ ਪ੍ਰਸਿੱਧ ਹੋਏ ਸੀ। ਫਿਲਮੀ ਪਰਦੇ ਦੀ ਸ਼ਾਨ ਬਣ ਚੁੱਕੇ ਸੀ ਜਸਵਿੰਦਰ ਭੱਲਾ ਅਤੇ ਇਸ ਮੁਕਾਮ ਤੱਕ ਪਹੁੰਚਣ ਦੇ ਲਈ ਉਹਨਾਂ ਨੇ ਬਹੁਤ ਲੰਬਾ ਸੰਘਰਸ਼ ਕੀਤਾ ਸੀ। ਆਪਣੇ ਗਾਇਕੀ ਤੋਂ ਕਰੀਅਰ ਦੀ ਸ਼ੁਰੂਆਤ ਕਰਨ ਵਾਲੇ ਜਸਵਿੰਦਰ ਭੱਲਾ ਨੂੰ ਸਫਲਤਾ ਅਤੇ ਪਛਾਣ ਕਮੇਡੀਅਨ ਅਤੇ ਅਦਾਕਾਰ ਦੇ ਵਜੋਂ ਮਿਲੀ ਸੀ। ਅੱਜ ਵੀ ਜਦੋਂ ਦੇਖਿਆ ਜਾਂਦਾ ਕਿ ਕਿਸੇ ਕਾਮੇਡੀ ਫਿਲਮ ਦੇ ਵਿੱਚ ਦਮਦਾਰ ਰੋਲ ਕਰਵਾਉਣਾ ਤਾਂ ਜਸਵਿੰਦਰ ਭੱਲਾ ਦੀ ਹੀ ਯਾਦ ਆਉਂਦੀ ਹੈ। ਉਹਨਾਂ ਦੀ ਪਹਿਲਾਂ ਅਦਾਕਾਰੀ ਕੀਤੀ ਹੋਈ, ਭਾਵੇਂ ਛਣਕਾਟਿਆਂ ਦੀ ਛਣਕਾਰ ਦੇ ਵਿੱਚ ਹੋਵੇ, ਚਾਚੇ ਚਤਰੇ ਦੇ ਵਿੱਚ ਹੋਵੇ, ਉਹ ਸਾਰੇ ਕਰੈਕਟਰ ਜਿਨ੍ਹਾਂ ਨੂੰ ਉਹ ਹਮੇਸ਼ਾ ਦੇ ਲਈ ਮਸ਼ਹੂਰ ਕਰ ਗਏ। ਜਸਵਿੰਦਰ ਭੱਲਾ ਭਤੀਜ ਬਾਲ ਮੁਕੰਦ ਸ਼ਰਮਾ ਅਤੇ ਮੈਡਮ ਨੀਲੂ ਆਉਂਦੇ ਹੁੰਦੇ ਸੀ ਅਤੇ ਉਹ ਪ੍ਰੋਗਰਾਮ ਇਹਨਾਂ ਦੀ ਤਿੱਕੜੀ ਜੋੜੀ ਲੋਕਾਂ ਦੇ ਵੱਲੋਂ ਖੂਬ ਪਸੰਦ ਕੀਤੀ ਜਾਂਦੀ ਸੀ। ਛਣਕਾਟਾ ਟਾਈਟਲ ਹੇਠ ਆਈਆਂ ਐਲਬਮਸ ਦੇ ਵਿੱਚ ਆਪਣੀ ਕਲਾ ਦਾ ਖੂਬ ਪ੍ਰਦਰਸ਼ਨ ਕਰ ਚੁੱਕੇ ਨੇ ਜਸਵਿੰਦਰ ਭੱਲਾ। ਤੇ ਇੱਧਰ ਜੇਕਰ ਆਪਾਂ ਉਹਨਾਂ ਦੀ ਜਨਮ ਅਤੇ ਪੜ੍ਹਾਈ ਦੇ ਬਾਰੇ ਗੱਲ ਕਰਦੇ ਹਾਂ ਤਾਂ ਉਹ ਲੁਧਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਰਕਬਾ ਦੇ ਨਾਲ ਸੰਬੰਧਿਤ ਸੀ। ਘਰ ਦੇ ਵਿੱਚ ਆਮ ਜਿਹਾ ਮਾਹੌਲ, ਪਿਤਾ ਬਹਾਦਰ ਸਿੰਘ ਭੱਲਾ ਜੋ ਕਿ ਇੱਕ ਸਿੱਖਿਆ ਵਿਭਾਗ ਦੇ ਵਿੱਚ ਅਫਸਰ ਸਨ। 4 ਮਈ 1960 ਨੂੰ ਪੈਦਾ ਹੋਏ ਜਸਵਿੰਦਰ ਭੱਲਾ ਇਸ ਤਰ੍ਹਾਂ ਦੁਨੀਆ ਨੂੰ ਅਲਵਿਦਾ ਆਖ ਜਾਣਗੇ, ਕਿਸੇ ਨੇ ਕਦੇ ਸੋਚਿਆ ਤੱਕ ਨਹੀਂ ਹੋਣਾ। ਆਪਣੇ ਗੀਤਾਂ ਦੇ ਨਾਲ ਸਕੂਲ ਦੇ ਹਰ ਸਮਾਗਮ ਦੇ ਵਿੱਚ ਉਹ ਹਾਜ਼ਰੀ ਲਗਵਾਉਂਦੇ ਹੁੰਦੇ ਸੀ। ਸ਼ੁਰੂ ਤੋਂ ਹੀ ਉਹਨਾਂ ਦੇ ਵਿੱਚ ਟੈਲੈਂਟ ਸੀ ਲੋਕਾਂ ਦੇ ਸਾਹਮਣੇ ਬੋਲਣ ਦਾ, ਉਹਨਾਂ ਨੂੰ ਹਸਾਉਣ ਦਾ ਅਤੇ ਫਿਰ ਅਧਿਆਪਕਾਂ ਦੇ ਵੱਲੋਂ ਉਹਨਾਂ ਨੂੰ ਸਕੂਲ ਸਮੇਂ ਤੋਂ ਹੀ ਇਨਾਮ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਜਾਂਦਾ ਸੀ ਤਾਂ ਕਿ ਉਹਨਾਂ ਨੂੰ ਸ਼ਲਾਘਾ ਹੋ ਸਕੇ। ਪੜ੍ਹਾਈ ਦੇ ਨਾਲ ਨਾਲ ਉਹ ਇਸ ਪਾਸੇ ਨੂੰ ਵੀ ਜਾਣਾ ਚਾਹੁੰਦੇ ਸੀ। ਨੌਵੀਂ ਜਮਾਤ ਦੇ ਵਿੱਚ ਪੜ੍ਹਦਿਆਂ ਹੀ 1975 ਦੇ ਕਰੀਬ ਭੱਲਾ ਦਾ ਪਹਿਲਾ ਗੀਤ ਵੀ ਆ ਚੁੱਕਿਆ ਸੀ। ਇੰਡੀਆ ਰੇਡੀਓ ਸਰੋਤਿਆਂ ਤੱਕ ਉਸ ਨੂੰ ਪਹੁੰਚਾਇਆ ਗਿਆ ਸੀ। ਉਹਨਾਂ BSc ਅਤੇ MSc ਦੀ ਡਿਗਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਪ੍ਰਾਪਤ ਕੀਤੀ ਸੀ ਅਤੇ ਯੂਨੀਵਰਸਿਟੀ ਵਾਲੇ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਨੇ ਕਿਉਂਕਿ ਉੱਥੇ ਵੀ ਉਹਨਾਂ ਦਾ ਬਿਹੇਵੀਅਰ ਇਸੇ ਤਰ੍ਹਾਂ ਦਾ ਹੀ ਸੀ। PhD ਕਰਕੇ ਇਸੇ ਯੂਨੀਵਰਸਿਟੀ ਦੇ ਵਿੱਚ ਉਹ ਬਤੌਰ ਪ੍ਰੋਫੈਸਰ ਦੀ ਸੇਵਾਵਾਂ ਵੀ ਨਿਭਾ ਰਹੇ ਸੀ। ਉਹਨਾਂ ਨੇ 1984 ਦੇ ਵਿੱਚ ਯੂਨੀਵਰਸਿਟੀ 'ਚੋਂ ਨੌਕਰੀ ਦੀ ਸ਼ੁਰੂਆਤ ਕੀਤੀ ਸੀ ਅਤੇ ਸਭ ਤੋਂ ਪਹਿਲਾਂ 5 ਸਾਲ ਤੱਕ AIADO ਦੇ ਵਜੋਂ ਸੇਵਾ ਨਿਭਾਈ ਅਤੇ ਫਿਰ ਇਸ ਤੋਂ ਬਾਅਦ PAU ਦੇ ਡਿਪਾਰਟਮੈਂਟ ਆਫ ਐਕਸਟੈਂਸ਼ਨ ਐਜੂਕੇਸ਼ਨ ਦੇ ਵਿੱਚ ਸਹਾਇਕ ਪ੍ਰੋਫੈਸਰ ਦੇ ਤੌਰ ਤੇ ਉਹ ਸ਼ਾਮਲ ਹੋ ਗਏ ਸਨ। ਖੇਤੀਬਾੜੀ ਪ੍ਰਸਾਰ ਵਿਭਾਗ ਤੋਂ ਹੈੱਡ ਆਫ the department ਸੇਵਾ ਮੁਕਤ ਹੋਏ। ਜਸਵਿੰਦਰ ਸਿੰਘ ਭੱਲਾ ਦੀ ਖਾਸੀਅਤ ਇਹ ਹੈ ਕਿ ਉਹਨਾਂ ਦੀ ਕਾਮੇਡੀ ਨੂੰ ਦਰਸ਼ਕਾਂ ਨੇ ਭਰਵਾਂ ਹੁੰਗਾਰਾ ਦਿੱਤਾ। ਜਿਹੜਾ ਵੀ ਰੋਲ ਉਹਨਾਂ ਨੂੰ ਫਿਲਮਾਂ ਦੇ ਵਿੱਚ ਦਿੱਤਾ ਜਾਂਦਾ ਸੀ, ਉਹ ਉਸੇ ਦੇ ਵਿੱਚ ਹੀ ਪੂਰੇ ਫਿੱਟ ਬੈਠ ਜਾਂਦੇ ਸੀ।
ਉਹਨਾਂ ਦੇ ਵੱਲੋਂ ਬੋਲੇ ਡਾਇਲੋਗ ਲੋਕਾਂ ਦੇ ਵੱਲੋਂ ਪਸੰਦ ਕੀਤੇ ਜਾਂਦੇ ਸੀ। ਕਈ ਮਸ਼ਹੂਰ ਡਾਇਲੋਗ ਤੁਹਾਡੇ ਮੂੰਹ ਤੇ ਵੀ ਚੜ੍ਹੇ ਹੋਣਗੇ। ਟਿਕਟੋਕ ਵੀਡੀਓਜ਼ ਬਣ ਰਹੀਆਂ ਸੀ ਉਹਨਾਂ ਦੇ ਡਾਇਲੋਗਸ ਦੇ ਉੱਪਰ ਅਤੇ ਨਾਲ ਹੀ ਲੋਕ ਰੀਲਾਂ ਦੇ ਵਿੱਚ ਵੀ ਬਿੰਨੂ ਢਿੱਲੋਂ ਅਤੇ ਜਸਵਿੰਦਰ ਭੱਲਾ ਦੇ ਵੱਲੋਂ ਬੋਲੇ ਗਏ ਡਾਇਲੋਗਸ ਦੀ ਨਕਲ ਕਰਦੇ ਹੁੰਦੇ ਨੇ। ਡਾਇਲੋਗ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਬਣਦਾ ਹੈ, ਕਿਉਂਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਹੀ ਨਹੀਂ ਪਾਇਆ, ਗੰਦੀ ਔਲਾਦ ਨਾ ਮਜ਼ਾ ਨਾ ਸਵਾਦ, 365 ਚਲਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰ ਦੇ, ਇਹੋ ਜਿਹੇ ਕਈ ਹੋਰ ਵੀ ਡਾਇਲੋਗ ਸੀ ਜੋ ਕਿ ਮਸ਼ਹੂਰ ਹੋਏ। ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਵਰਗਾ ਤਾਂ ਰਹਿ ਜੂ, ਹਵੇਲੀ ਤੇ ਸਹੇਲੀ ਇੰਨੀ ਛੇਤੀ ਨਹੀਂ ਬਣਦੀ। ਇਹੋ ਜਿਹੇ ਕਈ ਡਾਇਲੋਗ ਤੁਹਾਡੇ ਮੂੰਹ ਤੇ ਚੜ੍ਹੇ ਹੋਣਗੇ ਤੇ ਜਦੋਂ ਤੁਸੀਂ ਫਿਲਮ ਦੇਖ ਕੇ ਹਟਦੇ ਵੀ ਹੋਵੋਗੇ ਤਾਂ ਬਾਕੀ ਦੇ ਕਲਾਕਾਰਾਂ ਅਤੇ ਕਿਰਦਾਰਾਂ ਦੇ ਨਾਲੋਂ ਤੁਹਾਨੂੰ ਜਸਵਿੰਦਰ ਭੱਲਾ ਦਾ ਕਿਰਦਾਰ ਹਮੇਸ਼ਾ ਹੀ ਵਜ਼ਨਦਾਰ ਲੱਗਦਾ ਹੋਊਗਾ। ਦੱਸ ਦਈਏ ਕਿ ਜਸਵਿੰਦਰ ਭੱਲਾ ਦਾ ਵਿਆਹ ਪਰਮਦੀਪ ਭੱਲਾ ਦੇ ਨਾਲ ਹੋਇਆ ਸੀ, ਜੋ ਕਿ ਫਾਈਨ ਆਰਟਸ ਅਧਿਆਪਕ ਸਨ। ਇਹਨਾਂ ਦੇ ਘਰ ਬੇਟੀ ਅਰਸ਼ਦੀਪ ਕੌਰ ਭੱਲਾ ਅਤੇ ਬੇਟਾ ਪੁਖਰਾਜ ਭੱਲਾ ਨੇ ਜਨਮ ਲਿਆ ਸੀ। ਅੱਜ ਕੱਲ੍ਹ ਪੁਖਰਾਜ ਭੱਲਾ ਵੀ ਆਪਣੇ ਪਿਤਾ ਦੀਆਂ ਪੈੜਾਂ ਦੇ ਉੱਪਰ ਚਲਦਿਆਂ ਹੋਇਆਂ ਫਿਲਮ ਜਗਤ ਦੇ ਵਿੱਚ ਆਪਣੀ ਚੰਗੀ ਪਛਾਣ ਬਣਾ ਰਿਹਾ ਹੈ। ਯਾਰ ਜਿਗਰੀ ਕਸੂਤੀ ਡਿਗਰੀ ਦੇ ਵਿੱਚ ਤੁਸੀਂ ਦੇਖਿਆ ਹੋਣਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਪੜ੍ਹਾਈ ਦੌਰਾਨ ਹੀ ਜਸਵਿੰਦਰ ਭੱਲਾ ਦਾ ਮੇਲ ਬਾਲ ਮੁਕੰਦ ਸ਼ਰਮਾ ਦੇ ਨਾਲ ਹੋਇਆ ਸੀ, ਜਿਸ ਤੋਂ ਬਾਅਦ ਇਹਨਾਂ ਦੀ ਦੋਸਤੀ ਅਤੇ ਐਂਟਰਟੇਨਮੈਂਟ ਦੇ ਵੱਲ ਇਹ ਸਫ਼ਰ ਤੁਰ ਪਿਆ। ਇਹ ਦੋਵਾਂ ਦੀ ਜੋੜੀ ਨੇ ਯੂਨੀਵਰਸਿਟੀ ਦੇ ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਵੀ ਕਾਮੇਡੀ ਪੇਸ਼ਕਾਰੀ ਦੇ ਨਾਲ ਜਿੱਥੇ ਲੋਕਾਂ ਦਾ ਦਿਲ ਜਿੱਤਿਆ, ਉੱਥੇ ਹੀ ਭੱਲਾ ਨੇ ਇਸ ਪਾਸੇ ਨੂੰ ਜਾਣ ਦੇ ਲਈ ਆਪਣੇ ਕਦਮ ਪਹਿਲਾਂ ਹੀ ਵਧਾ ਦਿੱਤੇ ਸਨ। ਡਾਕਟਰ ਭੱਲਾ ਦੀ ਅਗਵਾਈ ਕਰਦਿਆਂ ਕਿਸਾਨਾਂ ਦੇ ਹਿੱਤ ਦੀਆਂ ਵੀ ਗੱਲਾਂ ਕੀਤੀਆਂ ਸੀ। ਇਸ ਦੇ ਨਾਲ ਹੀ ਕਿਸਾਨੀ ਦੀ ਬਿਹਤਰੀ ਦੇ ਲਈ ਆਪਣਾ ਵਡਮੁੱਲਾ ਯੋਗਦਾਨ ਵੀ ਪਾਇਆ ਸੀ। ਯੂਨੀਵਰਸਿਟੀ ਦੇ ਵਿੱਚ ਆਪਣੀ ਪਛਾਣ ਬਣਾਉਣ ਤੋਂ ਬਾਅਦ ਭੱਲਾ ਨੇ ਜਲੰਧਰ ਦੂਰਦਰਸ਼ਨ ਦੇ ਮਸ਼ਹੂਰ ਪ੍ਰੋਗਰਾਮ ਰੁਲਦੇ ਦਾ ਵਿਆਹ ਦੇ ਵਿੱਚ ਵੀ ਐਕਟਿੰਗ ਕੀਤੀ ਸੀ। ਸ਼ਾਨਦਾਰ ਐਂਟਰੀ ਉਸੇ ਰਾਹੀਂ ਹੋਈ ਸੀ ਅਤੇ ਇਸ ਪ੍ਰੋਗਰਾਮ ਨੂੰ ਸਰੋਤਿਆਂ ਦਾ ਚੰਗਾ ਹੁੰਗਾਰਾ ਵੀ ਮਿਲਿਆ ਸੀ। ਸਟੇਜ ਸ਼ੋਅ, ਕੈਸਟਾਂ, ਜਲੰਧਰ ਦੂਰਦਰਸ਼ਨ, ਅਦਾਕਾਰੀ ਦਾ ਲੋਹਾ ਮਨਾਉਣ ਵਾਲੇ ਜਸਵਿੰਦਰ ਭੱਲਾ ਕਿਸ ਤਰ੍ਹਾਂ ਦੇ ਨਾਲ ਦੁਨੀਆ ਛੱਡ ਗਏ। ਅੱਜ ਸਵੇਰ ਸਾਰ ਜਦੋਂ ਇਹ ਖਬਰ ਹਰੇਕ ਨੂੰ ਮਿਲੀ ਕਿ 4 ਵਜੇ ਉਹ ਦੁਨੀਆ ਛੱਡ ਗਏ ਨੇ, ਤਾਂ ਕਿਸੇ ਨੂੰ ਯਕੀਨ ਤੱਕ ਨਹੀਂ ਹੋਇਆ। ਉਹਨਾਂ ਦੀਆਂ ਫਿਲਮਾਂ ਦੀ ਜੇਕਰ ਗੱਲ ਕਰੀਏ ਤਾਂ ਜੀਜਾ ਜੀ, ਚੱਕ ਦੇ ਫੱਟੇ, ਮੇਲ ਕਰਾ ਦੇ ਰੱਬਾ, ਜਿਹਨੇ ਮੇਰਾ ਦਿਲ ਲੁੱਟਿਆ, Jatt and Juliet, Jatt and Juliet 2, Carry on Jatta, Sardaar Ji 2, Sardaar Ji, daddy cool ਮੁੰਡੇ ਫੂਲ, ਵਿਆਹ 70 ਕਿਲੋਮੀਟਰ, ਕ੍ਰੇਜ਼ੀ ਟੱਪਰ, ਵੇਖ ਬਰਾਤਾਂ ਚੱਲੀਆਂ, ਬੈਂਡ ਵਾਜੇ, Carry on Jatta, Marriage Palace, Power Cut, ਨੌਕਰ ਵਹੁਟੀ ਦਾ ਆਦਿ ਬਹੁਤ ਸਾਰੀਆਂ ਫਿਲਮਾਂ ਸ਼ਾਮਿਲ ਨੇ, ਕਿਉਂਕਿ ਉਹ 100 ਦੇ ਕਰੀਬ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਕਾਮੇਡੀ ਦੇ ਨਾਲ ਖੂਬਸੂਰਤ ਰੰਗ ਬੰਨ੍ਹ ਚੁੱਕੇ ਨੇ, ਜਿਨ੍ਹਾਂ ਦਾ ਨਾਮ ਇੱਥੇ ਲਿਆ ਵੀ ਨਹੀਂ ਜਾ ਸਕਦਾ। ਇਹੋ ਜਿਹੀਆਂ ਕਿੰਨੀਆਂ ਹੀ ਫਿਲਮਾਂ ਨੇ, ਸਮਾਂ ਘੱਟ ਪੈ ਜਾਵੇਗਾ, ਪਰ ਇਹਨਾਂ ਫਿਲਮਾਂ ਦੀ ਅਤੇ ਜਿਹੜੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੇ ਵੱਲੋਂ ਐਕਟ ਕੀਤਾ ਗਿਆ, ਉਹਦੇ ਲਈ ਸਮਾਂ ਘੱਟ ਪੈ ਜਾਣਾ, ਪਰ ਇਹ ਸਾਰੇ ਖਤਮ ਨਹੀਂ ਹੋਣੇ। ਅੱਜ ਉਹਨਾਂ ਦੇ ਬੇਵਕਤੀ ਇਸ ਤਰ੍ਹਾਂ ਦੇ ਨਾਲ ਦੁਨੀਆ ਤੋਂ ਤੁਰ ਜਾਣ ਕਾਰਨ ਲੋਕ ਬੇਹੱਦ ਹੀ ਦੁਖੀ ਨੇ। ਪਰਮਾਤਮਾ ਅੱਗੇ ਹੀ ਅਰਦਾਸ ਕੀਤੀ ਜਾ ਰਹੀ ਹੈ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਦੱਸ ਦਈਏ ਕਿ ਕੱਲ੍ਹ ਮੋਹਾਲੀ ਦੇ ਬਲੌਂਗੀ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ।